ਹਟਾ ਦੇਣੇ ਚਾਹੀਦੇ ਇਹਨਾਂ ਨੂੰ।
ਸਭ ਢਾਹ ਦੇਣੇ ਚਾਹੀਦੇ ਜੀ, ਬੱਚਿਆਂ ਦਾ ਗਲੀ ਲੰਘਣਾ ਬੰਦ ਹੋਇਆ।
ਪਾਬੰਦੀ ਤਾਂ ਲੱਗਣੀ ਚਾਹੀਦੀ। ਪਹਿਲੇ ਆਏ ਸੀ, ਗੱਡੀਆਂ 'ਚ ਪਾ ਕੇ ਲੈ ਕੇ ਗਏ ਨੇ, ਪਰ ਹੁਣ ਜ਼ਿਆਦਾ ਹੀ ਹੋ ਗਿਆ।
ਲੋਕ ਦੱਸਦੇ ਨੇ, ਮੈਂ ਕਿਹਾ ਮੇਰੇ ਤੋਂ ਇੱਥੋਂ ਖਾ ਲਿਆ। ਹਾਂ, ਕੰਢੀ ਤੋਂ ਪੁੱਤ ਨੂੰ ਬਸ ਸੋਨੇ ਵਰਗਾ ਲਾਲ ਮਿੰਟ 'ਚ ਹੀ।
ਅਕਸਰ ਹੀ ਤੁਸੀਂ ਸੁਣਿਆ ਹੋਵੇਗਾ, ਕੁੱਤਾ ਇਨਸਾਨ ਦਾ ਸਭ ਤੋਂ ਵਫਾਦਾਰ ਦੋਸਤ ਹੁੰਦਾ ਹੈ। ਪਰ ਜਦੋਂ ਇਹੀ ਦੋਸਤੀ ਸੜਕਾਂ ਤੇ ਅਣਚਾਹੀ ਆਜ਼ਾਦੀ ਬਣ ਕੇ ਘੁੰਮੇ ਤਾਂ ਇਹ ਕਿਸੇ ਲਈ ਜਾਨਲੇਵਾ ਵੀ ਬਣ ਸਕਦੀ ਹੈ। ਹੁਣ ਇਸੇ ਲੜਾਈ ਦੇ ਵਿੱਚ ਫਸੀ ਹੈ ਇਨਸਾਨੀ ਜ਼ਿੰਦਗੀ ਅਤੇ ਸਿਸਟਮ ਦੀ ਤਿਆਰੀ। ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਅਵਾਰਾ ਕੁੱਤਿਆਂ ਉੱਤੇ ਠੱਲ੍ਹ ਪਾਉਣ ਲਈ ਸਰਕਾਰ ਇਹਨਾਂ ਨੂੰ ਫੜ ਕੇ ਸ਼ੈਲਟਰ ਹੋਮ ਭੇਜ ਦੇਵੇ ਤਾਂ ਜੋ ਇਨਸਾਨੀ ਜ਼ਿੰਦਗੀ ਬਚਾਈ ਜਾ ਸਕੇ। ਇਨ੍ਹਾਂ ਅਵਾਰਾ ਕੁੱਤਿਆਂ ਤੋਂ ਲੋਕ ਬਹੁਤ ਜ਼ਿਆਦਾ ਤੰਗ ਆ ਚੁੱਕੇ ਨੇ, ਕਿਉਂਕਿ ਇਹ ਕੁੱਤੇ ਹਰ ਰੋਜ਼ ਕਿਸੇ ਨਾ ਕਿਸੇ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ।
ਅੱਛਾ, ਤੁਸੀਂ ਵੀ ਕੋਈ ਪੇਸ਼ੈਂਟ ਲੈ ਕੇ ਆਏ ਹੋ?
ਹਾਂਜੀ।
ਕੀ ਕੁੱਤੇ ਨੇ ਵੱਢ ਲਏ?
ਹਾਂਜੀ।
ਕਿਹਨੂੰ ਵੱਢ ਲਏ?
ਬੇਟੇ ਨੂੰ।
ਬੇਟੇ ਨੂੰ। ਕਿੰਨੀ ਉਮਰ ਹੈ ਬੇਟੇ ਦੀ?
40 ਸਾਲ।
ਅੱਛਾ, ਕੀ ਦੇਖਦੇ ਹੋ ਵੀ ਜਿਵੇਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਵੀ ਦਿੱਲੀ ਐਨਸੀਆਰ 'ਚ ਜਿੰਨੇ ਕੁੱਤੇ ਆ ਵੀ ਸਾਰੇ ਹਟਾ ਦੇਣੇ ਚਾਹੀਦੇ ਇਹਨਾਂ ਨੂੰ?
ਸਭ ਢਾਹ ਦੇਣੇ ਚਾਹੀਦੇ ਜੀ, ਬੱਚਿਆਂ ਦਾ ਗਲੀ ਲੰਘਣਾ ਬੰਦ ਹੋਇਆ। ਬੱਚਾ ਨਾ ਬਾਹਰ ਜਾ ਸਕਦਾ, ਡਰਦਾ ਡੋਗੀ ਡੋਗੀ ਡੋਗੀ। ਵੱਡੇ ਵੀ ਡਰਦੇ ਬਹੁਤ, ਕੁੱਤੇ ਪਿੱਛੇ ਪਿੱਛੇ ਭੱਜਦੇ ਨੇ। ਜੇ ਕਿਸੇ ਨੂੰ ਸਵੇਰੇ ਥੋੜ੍ਹਾ ਜਲਦੀ ਜਾਣਾ ਪਏ, ਕੁੱਤਿਆਂ ਤੋਂ ਡਰਦੇ ਨਹੀਂ ਜਾਂਦੇ। ਰਾਤੀ 10 ਵਜੇ ਬਾਅਦ ਕੋਈ ਘਰੋਂ ਬਾਹਰ ਨਿਕਲ ਨਹੀਂ ਸਕਦਾ।
ਕਿੰਨੇ ਕੁੱਤੇ ਤੁਹਾਡੇ ਇਲਾਕੇ 'ਚ?
ਬਹੁਤ ਕੁੱਤਾ ਹੈ ਭਾਈ, ਕਿੰਨੇ ਗਿਣਤੀ ਦੇ ਥਾਂ ਹਜ਼ਾਰਾਂ ਕੁੱਤਾ ਹੋਣਾ ਨਿਊ ਮਾਧੋਪੁਰ ਇਲਾਕੇ 'ਚ।
ਕੋਈ ਕਾਰਪੋਰੇਸ਼ਨ ਵਾਲੇ ਆਏ ਕਦੇ ਚੱਕਣ ਲਈ ਜਾਂ ਦੇਖਣ ਲਈ ਕੋਈ ਇੰਜੈਕਸ਼ਨ?
ਉਹ 4-5 ਸਾਲ ਪਹਿਲੇ ਆਏ ਸੀ ਭਾਜੀ, ਹੁਣ ਕੋਈ ਨਹੀਂ ਆ ਰਿਹਾ।
ਕਿੰਨੇ ਕੁ ਮਤਲਬ ਦਹਿਸ਼ਤ ਆ ਇਲਾਕੇ ਦੇ ਵਿੱਚ?
ਬਹੁਤ ਡਰ ਭਾਜੀ, ਬੱਚਾ ਘਰੋਂ ਜਾਣ ਤੋਂ ਬਾਅਦ ਕੋਈ ਸਮਾਨ ਲੈਣ ਜਾਣ ਤੋਂ ਡਰਦਾ।
ਤੇ ਹੁਣ ਕਿੰਨਵਾਂ ਟੀਕਾ ਲੱਗਿਆ ਹੈ ਬੇਟੇ ਨੂੰ ਤੁਹਾਡੇ?
ਅੱਜ ਤਾਂ ਪਹਿਲੇ ਹੀ ਲੈਣ ਆਏ ਆ।
ਪਹਿਲਾਂ ਹੀ ਲੱਗਿਆ ਜੀ।
ਹਾਂ,
ਕਦੋਂ ਦੀ ਘਟਨਾ ਹੈ, ਕਦੋਂ ਵੱਢਿਆ ਸੀ?
ਆਹ 2 ਦਿਨ ਹੋ ਗਏ ਨੇ।
2 ਦਿਨ। ਤੇ ਮਤਲਬ ਕਿ ਕਿੱਥੇ ਕਿੰਨੇ ਕੁੱਤਿਆਂ ਨੇ ਵੱਢਿਆ, ਇੱਕ ਨਹੀਂ?
ਨਹੀਂ, ਇੱਕੋ ਕੁੱਤੇ ਨੇ, ਉਹ ਬੂਟ ਹੀ ਪਾੜ ਦਿੱਤਾ ਸੀ, ਪੈਰ 'ਚ ਬੂਟ ਹੀ ਲੱਗਦਾ, ਬੂਟ ਫਟ ਗਿਆ ਸਾਰੇ।
ਸੁਪਰੀਮ ਕੋਰਟ ਜਿਹੜਾ ਕਹਿੰਦਾ ਵੀ ਇਹ ਹਟਾ ਦੇਣੇ ਚਾਹੀਦੇ ਆ, ਪਰ ਕੁਝ ਲੋਕ ਕਹਿੰਦੇ ਵੀ ਨਹੀਂ
ਢਾਹ ਦੇਣੇ ਚਾਹੀਦੇ, ਹਟਾ ਦੇਣੇ ਚਾਹੀਦੇ।
ਕੁੱਤਿਆਂ ਦਾ ਸ਼ਿਕਾਰ ਹੋਏ ਲੋਕਾਂ ਨੇ ਦੱਸਿਆ ਕਿ ਇਨ੍ਹਾਂ ਅਵਾਰਾ ਕੁੱਤਿਆਂ ਦਾ ਡਰ ਇਸ ਕਦਰ ਸਤਾਉਣ ਲੱਗਾ ਹੈ ਕਿ ਉਹ ਆਪਣੇ ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰਨ ਲੱਗੇ ਨੇ। ਉਹਨਾਂ ਕਿਹਾ ਕਿ ਸਾਡੇ ਇਲਾਕਿਆਂ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਇੰਨੀ ਵੱਧ ਗਈ ਹੈ ਕਿ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਇੱਥੇ ਲੁਧਿਆਣੇ ਹੀ, ਇਹ ਪੈਰ ਤੇ ਮਾਰਿਆ ਸੀ।
ਲੁਧਿਆਣੇ ਪੈਰ ਤੇ ਮਾਰਿਆ।
ਹਾਂਜੀ।
ਤੇ ਕਿੱਦਾਂ ਦੇਖਦੇ ਹੋ ਵੀ ਜਿੱਦਾਂ ਹੁਣ ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ ਵੀ?
ਹਾਂ, ਕੰਟਰੋਲ ਤਾਂ ਹੋਣਾ ਚਾਹੀਦਾ ਜੀ, ਆਰਾਮ ਨਾਲ।
ਜਿੱਦਾਂ ਸੁਪਰੀਮ ਕੋਰਟ ਕਹਿੰਦਾ ਵੀ ਇਹਨਾਂ ਨੂੰ ਵੀ ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਤੁਸੀਂ ਕਿੱਦਾਂ ਦੇਖਦੇ ਹੋ?
ਪਾਬੰਦੀ ਤਾਂ ਲੱਗਣੀ ਚਾਹੀਦੀ। ਪਹਿਲੇ ਆਏ ਸੀ, ਗੱਡੀਆਂ 'ਚ ਪਾ ਕੇ ਲੈ ਕੇ ਗਏ ਨੇ, ਪਰ ਹੁਣ ਜ਼ਿਆਦਾ ਹੀ ਹੋ ਗਏ ਨੇ।
ਕਿੰਨੇ ਕੁ ਅਵਾਰਾ ਕੁੱਤੇ ਤੁਹਾਡੇ?
ਬਹੁਤ, ਸਾਡੇ ਮੁਹੱਲੇ ਤਾਂ ਬਹੁਤ, ਰਾਤ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ ਸਾਡਾ। ਤੇ ਬੱਚੇ ਵੈਸੇ ਹੀ ਡਰਦੇ ਨੇ।
ਸਕੂਟਰਾਂ ਮੋਟਰਸਾਈਕਲਾਂ ਪਿੱਛੇ ਪਏ।
ਹਾਂਜੀ ਹਾਂਜੀ।
ਤੇ ਕਿੱਦਾਂ ਇਹ ਲੋਕ ਹੀ ਰੋਟੀ ਦਿੰਦੇ ਆ, ਕਿੱਦਾਂ ਮਤਲਬ ਪਲਦੇ ਕਿੱਦਾਂ?
ਹਾਂ, ਲੋਕ ਹੀ ਰੋਟੀ ਦਿੰਦੇ ਨੇ, ਆਂਡੇ ਖਵਾ ਦਿੰਦੇ, ਮੀਟ ਖਵਾ ਦਿੰਦੇ ਲੋਕ।
ਪਰ ਪਰੇਸ਼ਾਨ ਆਮ ਲੋਕਾਂ ਨੂੰ ਕਰਦੇ।
ਪਰੇਸ਼ਾਨ।
ਕਿੰਨਵਾਂ ਟੀਕਾ ਤੁਸੀਂ ਲਵਾਇਆ ਹੁਣ?
ਪਹਿਲਾ ਟੀਕਾ ਲਵਾਇਆ ਜੀ।
ਕੁੱਤਿਆਂ ਦੇ ਹਮਲੇ 'ਚ ਆਪਣੇ ਪੋਤੇ ਨੂੰ ਗਵਾ ਚੁੱਕੀ ਗੁਰਜੀਤ ਕੌਰ ਨੇ ਦੱਸਿਆ, ਮੇਰਾ ਪੋਤਾ ਸਾਡੇ ਪਰਿਵਾਰ ਦਾ ਇਕਲੌਤਾ ਸਹਾਰਾ ਸੀ, ਜੋ ਕੁੱਤਿਆਂ ਨੇ ਮਾਰ ਦਿੱਤਾ।
ਬਸ ਇੱਥੋਂ ਬਾਹਰ ਨਿਕਲ ਗਏ, ਇੱਥੇ ਅੱਗੇ ਵੀ ਫਿਰਦਾ ਹੀ ਆ, 11 ਸਾਲ ਦਾ ਇੱਥੇ ਹੀ ਹੋਇਆ।
ਹਾਂਜੀ।
ਉਹ ਜਿੱਦਣ ਦਾ ਹਸਨਪੁਰ ਹੋਇਆ ਉਦਣ ਦਾ ਮੈਂ ਤਾਂ ਰਾਖੀ ਰੱਖਦੀ ਸੀ। ਮੈਂ ਕਿਹਾ ਮੁੰਡੇ ਨੂੰ, ਮੈਂ ਧੀਰੇ ਹਨੀ ਦੇਖ, ਉਹਦੀ ਮੰਮੀ ਅੰਦਰ ਬੈਠੀ ਸੀ।
ਅੱਛਾ ਜੀ।
ਹਾਂ, ਜਦ ਨਿਕਲ ਕੇ ਭੱਜ ਕੇ ਦੇਖਿਆ ਤਾਂ ਇੱਥੇ ਢਾਹਿਆ ਪਿਆ।
ਅੱਛਾ ਜੀ।
ਹਾਂ, ਇਹਨੇ ਮਸਾਂ ਭੂਰੀ ਚ ਲਪੇਟ ਕੇ ਚੱਕ ਕੇ ਛਡਾਇਆ ਉਹਨਾਂ ਤੋਂ। ਐਡੇ ਐਡੇ ਸੀ, 6-7 ਸ਼ੇਰਾਂ ਵਰਗੇ।
ਅੱਛਾ ਜੀ।
ਹਾਂ, ਇੱਥੋਂ ਲੋਕ ਦੱਸਦੇ ਨੇ, ਮੈਂ ਤਾਂ ਮੈਂ ਕਿਹਾ ਮੇਰੇ ਤੋਂ ਇੱਥੋਂ ਖਾ ਲਿਆ।
ਅੱਛਾ ਜੀ।
ਹਾਂ, ਕੰਢੀ ਤੋਂ ਪੁੱਤ ਨੂੰ ਬਸ ਸੋਨੇ ਵਰਗਾ ਲਾਲ ਮਿੰਟ ਚ ਹੀ ਘੁਮਾਤਾ।
ਅੱਛਾ ਮਾਤਾ, ਆਏ ਦਿਨ ਅਜਿਹੀਆਂ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਸੁਪਰੀਮ ਕੋਰਟ ਨੇ ਇਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ, ਕਿੱਦਾਂ ਦੇਖਦੇ ਹੋ ਫੈਸਲੇ ਨੂੰ?
ਉਹ ਤਾਂ ਵਧੀਆ ਕਹਿੰਦੇ ਨੇ ਵੀ ਹਾਂ, ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਹਾਂ, ਖਤਰਾ, ਡਰਦੇ ਵਿਚਾਰੇ ਜਵਾਕ ਇੱਥੇ ਥਈ ਨਹੀਂ ਜਾ ਸਕਦੇ, ਸਿਆਣੇ ਨਹੀਂ। ਉਹ ਪੰਡਤ ਅੱਗੇ ਆ ਮੰਦਿਰ ਚੋਂ ਆ ਸਾਡੇ ਆ ਜਾਂਦੇ ਗੇੜਾ ਮਾਰਨ, ਹੁਣ ਉਹ ਵੀ ਨਹੀਂ ਆਉਂਦੇ, ਡਰਦੇ ਉਦਣ ਦੇ ਦੇਖ ਲਾ।
ਇਕਲੌਤਾ ਬੇਟਾ ਸੀਗਾ ਜੀ।
ਹਾਂ।
ਇੱਕ ਪਾਸੇ ਤਾਂ ਪੀੜਤ ਲੋਕ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਹਨ, ਪਰ ਦੂਜੇ ਪਾਸੇ ਡੌਗ ਲਵਰ ਕੋਰਟ ਦੇ ਇਸ ਫੈਸਲੇ ਦਾ ਵਿਰੋਧ ਕਰ ਰਹੇ ਨੇ ਅਤੇ ਸੜਕਾਂ ਉੱਤੇ ਉਤਰੇ ਹੋਏ ਨੇ।
ਅਸੀਂ ਪ੍ਰੋਟੈਸਟ ਕਰ ਰਹੇ ਹਾਂ ਇਹਨਾਂ ਬੱਚਿਆਂ ਦੇ ਹੱਕ ਲਈ, ਇਹਨਾਂ ਬੱਚਿਆਂ ਲਈ, ਸਾਡੇ stray dogs ਲਈ। ਅਸੀਂ ਇਹਨਾਂ ਨੂੰ ਕਦੇ ਆਪਣੇ ਡੌਗ ਨਹੀਂ ਕਹਿੰਦੇ, ਅਸੀਂ ਇਹਨਾਂ ਨੂੰ ਬੱਚੇ ਹੀ ਕਹਿੰਦੇ ਹਾਂ। ਇਹ ਸਾਡੇ ਲਈ ਸਾਡੇ ਬੱਚੇ ਹੀ ਨੇ।
ਤੋ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਲਿਆ, ਟੋਟਲੀ ਡਿਸਐਗਰੀ ਹੋ?
ਬਿਲਕੁਲ ਡਿਸਐਗਰੀ ਹਾਂ ਮੈਮ। 8 ਹਫ਼ਤਿਆਂ ਦੇ ਵਿੱਚ ਤੁਸੀਂ ਦੱਸੋ, ਗਵਰਨਮੈਂਟ ਰਨ ਇੱਕ ਵੀ ਸ਼ੈਲਟਰ ਨਹੀਂ ਹੈਗਾ ਦਿੱਲੀ 'ਚ। ਦਿੱਲੀ 'ਚ ਛੱਡੋ, ਪੂਰੇ ਇੰਡੀਆ 'ਚ ਤੁਸੀਂ ਦੱਸੋ ਗਵਰਨਮੈਂਟ ਰਨ ਸ਼ੈਲਟਰਸ ਕਿੱਥੇ ਹੈਗੇ ਨੇ? ਤੁਸੀਂ ਦੱਸੋ, ਆਰਮੀ dogs ਲਈ ਵੀ ਮੇਰੇ ਖਿਆਲ ਨਾਲ ਇੰਨੀ ਵਧੀਆ ਫੈਸਿਲਿਟੀਜ਼ ਨਹੀਂ ਹੁੰਦੀਆਂ। ਉਹਨਾਂ ਨੂੰ ਵੀ ਬਾਅਦ 'ਚ ਅਸੀਂ ਲੋਕ ਅਡਾਪਟ ਕਰਦੇ ਹਾਂ, ਸਾਡੇ ਵਰਗੇ ਲੋਕ ਅਡਾਪਟ ਕਰਦੇ ਨੇ ਉਹਨਾਂ ਨੂੰ ਜਦੋਂ ਉਹਨਾਂ ਦੀ ਡਿਊਟੀ ਖਤਮ ਹੋ ਜਾਂਦੀ ਹੈ। ਅਸੀਂ dogs ਨੂੰ ਇਦਾਂ ਮਤਲਬ ਉਹਨਾਂ ਤੋਂ ਕੰਮ ਕਢਾ ਕੇ ਅਸੀਂ ਛੱਡ ਦਿੰਦੇ ਹਾਂ। ਲੋਕ ਬਰੀਡਸ ਦੇ ਡੌਗ ਲੈਂਦੇ ਨੇ, ਉਹਨਾਂ ਨੂੰ ਛੱਡਦੇ ਨੇ ਸੜਕਾਂ ਤੇ। ਅਸੀਂ ਇਧਰੋਂ ਜੰਗਲ ਕੱਟ ਕੇ ਆਪਣੇ ਘਰ ਬਣਾਏ ਨੇ। ਰੱਬ ਨੇ ਜਦੋਂ ਧਰਤੀ ਬਣਾਈ ਹੈ, ਕੋਈ ਘਰ ਆ, ਕੋਈ ਸੜਕਾਂ ਇਦਾਂ ਤਾਂ ਬਣੀਆਂ ਨਹੀਂ ਗਈਆਂ ਮੈਮ। ਜੰਗਲ ਹੀ ਸੀਗੇ, ਜੰਗਲ 'ਚ ਸਾਰੇ ਜਾਨਵਰ ਰਹਿੰਦੇ ਸੀਗੇ। ਅੱਜ ਅਸੀਂ ਉਧਰ ਕੱਟ ਕੇ ਆਪਣੇ ਘਰ ਬਣਾਉਂਦੇ ਪਏ ਹਾਂ ਔਰ ਇਹਨਾਂ ਜਗ੍ਹਾਵਾਂ ਤੋਂ ਅਸੀਂ ਉਹਨਾਂ ਬੱਚਿਆਂ ਨੂੰ ਕੱਢਣਾ ਚਾਹ ਰਹੇ ਹਾਂ।
ਪਰ ਸੁਪਰੀਮ ਕੋਰਟ ਕਹਿ ਰਹੀ ਆ ਕਿ ਜਿਹੜੇ ਸਟਰੀਟ dogs ਨੇ ਉਹ ਬੱਚਿਆਂ ਨੂੰ ਕੱਟਦੇ ਨੇ।
ਮੈਮ, ਇੱਕ ਗੱਲ ਦੱਸੋ, ਬੱਚਿਆਂ ਨੂੰ ਕੱਟ ਰਹੇ ਨੇ, ਤੁਸੀਂ ਕਦੇ ਵੀਡੀਓਜ਼ ਦੇਖੀਆਂ ਹੋਣਗੀਆਂ, ਬੱਚੇ ਕਿੰਨੇ ਵੱਟੇ ਮਾਰਦੇ ਨੇ, ਬੱਚੇ ਉਹਨਾਂ ਦੀ ਪੂੰਛਾਂ ਨਾਲ ਉਹ ਕ੍ਰੈਕਰਸ ਬੰਨ੍ਹਦੇ। ਤੁਸੀਂ ਆਪ ਗੱਲ ਦੱਸੋ, ਜੇ dogs ਇੰਨੇ ਅਗਰੈਸਿਵ ਹੋਣ ਤੇ ਕਿਹੜੇ ਬੰਦੇ ਉਹਨਾਂ ਨੂੰ ਚੱਕ ਕੇ ਉਹਨਾਂ ਦੀ ਪੂੰਛ ਤੇ ਉਹ ਬੰਨ ਦੇਣ?
ਵੀਡੀਓ ਇਹ ਵੀ ਨਹੀਂ ਕਿ ਬੱਚੇ ਜਾਂਦੇ ਪਏ ਨੇ ਤੇ ਪੰਜ ਸੱਤ ਕੁੱਤੇ ਇੱਕਦਮ ਆ ਕੇ ਹਮਲਾ ਕਰ ਦਿੰਦੇ ਨੇ।
ਸਰ, ਤੁਸੀਂ ਆਪ ਦੇਖੋ, ਇੱਕ ਬੱਚਾ ਹੈ।
ਘਰ ਦੇ ਬੱਚਿਆਂ ਨੂੰ ਵੱਢਿਆ, ਕਈਆਂ ਦੀ ਜਾਨਾਂ ਗਈਆਂ, ਉਹਨਾਂ ਦੇ ਪਰਿਵਾਰ ਵੀ ਤਾਂ ਦੁਖੀ।
ਸਰ ਦੇਖੋ, ਮੈਂ ਡੌਗ ਰੈਸਕਿਊਜ਼ ਕਰਦੀ ਹਾਂ, ਠੀਕ ਹੈ? ਮੇਰੇ ਕੋਲ ਬਥੇਰੇ ਡੌਗ ਰੈਸਕਿਊ ਕੀਤੇ ਨੇ ਮੈਂ। ਮੈਨੂੰ ਵੀ ਕਈ ਵਾਰੀ ਕੱਟਿਆ ਹੈ, ਪਰ ਮੈਨੂੰ ਕੋਈ ਰੇਬੀਜ਼ ਨਹੀਂ ਹੋਈ, ਮੈਨੂੰ ਕਦੇ ਇੰਜੈਕਸ਼ਨ ਤੱਕ ਲੈਣ ਦੀ ਲੋੜ ਨਹੀਂ ਪਈ। ਸਾਰੇ dogs ਨੂੰ ਰੇਬੀਜ਼ ਨਹੀਂ ਹੁੰਦਾ ਹੈ। ਅਸੀਂ ਜਿਨ੍ਹਾਂ ਨੂੰ ਹੁੰਦਾ ਹੈ, ਤੁਸੀਂ ਉਹਨਾਂ ਨੂੰ ਲੈ ਕੇ ਜਾਓ, ਉਹਨਾਂ ਦੀ ਮੈਡੀਕੇਸ਼ਨ ਦੇਖੋ।
ਕਈ ਅਵਾਰਾ ਕੁੱਤਿਆਂ ਦਾ ਐਕਸੀਡੈਂਟ ਵੀ ਬਹੁਤ ਹੁੰਦੇ ਨੇ, ਕਈ ਲੋਕਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ।
ਸਰ, ਐਕਸੀਡੈਂਟ ਤਾਂ ਇਨਸਾਨਾਂ ਦੇ ਵੀ ਹੁੰਦੇ ਨੇ, ਐਕਸੀਡੈਂਟ ਤਾਂ ਇਨਸਾਨ ਵੀ ਕਰਦੇ ਨੇ, ਐਕਸੀਡੈਂਟ ਤਾਂ ਇਨਸਾਨ ਵੀ ਇਨਸਾਨ ਤੇ ਗੱਡੀ ਚਾੜ ਦਿੰਦੇ ਨੇ, ਇਨਸਾਨ ਵੀ ਉਧਰ ਕੁੱਤਿਆਂ ਦੇ ਰੇਪ ਕਰਦੇ ਨੇ, ਇਨਸਾਨਾਂ ਦੇ ਰੇਪ ਕਰਦੇ ਨੇ।
ਲੁਧਿਆਣੇ ਸ਼ਹਿਰ।
ਰੇਪਿਸਟ ਸੜਕਾਂ ਤੇ ਖੁੱਲ੍ਹੇਆਮ ਘੁੰਮ ਰਹੇ ਨੇ। ਤੁਸੀਂ ਸਾਨੂੰ ਕਹਿ ਰਹੇ ਹੋ ਕਿ ਸਾਨੂੰ ਕੁੱਤਿਆਂ ਤੋਂ ਖਤਰਾ ਹੈ? ਮੈਨੂੰ ਤਾਂ ਨਹੀਂ ਲੱਗਦਾ।
ਸੋਲੂਸ਼ਨ ਕੀ ਹੋਣਾ ਚਾਹੀਦਾ?
ਸੋਲੂਸ਼ਨ
ਇੱਕ ਬੰਦਾ ਗਲਤੀ ਕਰਦਾ ਤਾਂ ਬੰਦੇ ਨੂੰ ਜੇਲ੍ਹ 'ਚ ਪਾਇਆ ਜਾਂਦਾ, ਰੇਬੀਜ਼ ਜਿਹਨੂੰ ਹੈ ਉਹਨੂੰ ਚੱਕੋ, ਸਾਰਿਆਂ ਨੂੰ ਚੱਕਣ ਦੀ ਕੋਈ ਤੁਕ ਨਹੀਂ ਬਣਦੀ। ਜਦ ਇਨਫਰਾਸਟ੍ਰਕਚਰ ਤੁਹਾਡੇ ਕੋਲ ਹੈ ਨਹੀਂ, ਕਿੱਥੇ ਖੜਾ ਹੋਇਆ? ਇੰਨੇ ਡੋਗਿਆਂ ਨੂੰ ਰੱਖਣ ਵਾਸਤੇ ਗਊਸ਼ਾਲਾ ਦੀ ਕੰਡੀਸ਼ਨ ਦੇਖ ਲਓ, ਜਿਹੋ ਜਿਹੀ ਹੋਊਗੀ ਉਸ ਤੋਂ ਬਦਤਰ ਇਹਨਾਂ ਦੀ ਹੋਣੀ ਆ।
8 ਹਫ਼ਤਿਆਂ ਦੇ ਵਿੱਚ 8
ਇਹ ਜਸਟ ਇੱਕ ਇੰਪਲਸਿਵ ਡਿਸੀਜਨ ਮੇਕਿੰਗ ਦਾ ਰਿਜ਼ਲਟ ਆ।
ਮੈਮ, ਤੁਸੀਂ 100 ਸਾਲ ਲਾ ਲਓ, ਤੁਸੀਂ 10 ਸਾਲ ਲਾ ਲਓ, ਇਹ ਤਾਂ ਵੀ ਨਹੀਂ ਚੱਜ ਦੇ ਬਣਾ ਸਕਦੇ। ਜਿਹੜੀ ਸਰਕਾਰ ਸਾਡੀ ਸੜਕਾਂ ਨਹੀਂ ਚੱਜ ਦੀ ਬਣਾ ਸਕੀ, ਇੱਧਰ ਇੰਨੇ ਗੱਡੇ ਕਰਤੇ, ਤੁਹਾਨੂੰ ਲੱਗਦਾ ਉਹ ਗਵਰਨਮੈਂਟ ਰਨ ਸ਼ੈਲਟਰਸ ਚੱਜ ਦੇ ਬਣਾ ਲੂਗੀ?
ਵੱਖ-ਵੱਖ ਲੋਕਾਂ ਦੀਆਂ ਵੱਖ-ਵੱਖ ਕਹਾਣੀਆਂ ਨੇ, ਪਰ ਸਵਾਲ ਇੱਕ ਹੈ ਕਿ ਸੁਪਰੀਮ ਕੋਰਟ ਦੇ ਇਸ ਫੈਸਲੇ ਉੱਤੇ ਹੁਣ ਸਰਕਾਰ ਕੀ ਕਰੇਗੀ? ਕਿ ਇੰਨੀ ਵੱਡੀ ਗਿਣਤੀ ਵਿੱਚ ਘੁੰਮਦੇ ਅਵਾਰਾ ਕੁੱਤਿਆਂ ਨੂੰ ਸ਼ੈਲਟਰ ਹੋਮ ਡੱਕਿਆ ਜਾਵੇਗਾ ਜਾਂ ਫਿਰ ਸੁਪਰੀਮ ਕੋਰਟ ਆਪਣੇ ਫੈਸਲੇ ਉੱਤੇ ਦੁਬਾਰਾ ਵਿਚਾਰ ਕਰੇਗਾ? ਲੁਧਿਆਣਾ ਤੋਂ ਵਰਿੰਦਰ ਸਿੰਘ ਥਿੰਦ ਦੀ ਰਿਪੋਰਟ, ETV Bharat.